ਉਹ ਫਕੀਰ ਨੇ ਲੰਗਰ ਛਕਿਆ, ਲੰਗਰ ਛਕ ਕੇ ਆਰਾਮ ਕਰਨ ਲੱਗ ਪਿਆ। ਉਹਨੂੰ ਨੀਂਦ ਜਦੋਂ ਆਈ ਫਕੀਰ ਨੂੰ, ਉਹਨੂੰ ਇੱਕ ਸੁਪਨਾ ਆਇਆ। ਫਕੀਰ ਨੂੰ ਸੁਪਨਾ ਆਇਆ ਵੀ ਜਦੋਂ ਉਹ ਫਕੀਰ ਸਵਰਗਾਂ 'ਚ ਗਿਆ, ਜਿੰਨਾ ਕੁ ਉਹਨੇ ਨਾਮ ਜਪਿਆ ਸੀ ਓਨਾ ਕੁ ਸਤਿਕਾਰ ਉਹਦਾ ਹੋਇਆ, ਦਾਨ ਪੁੰਨ ਕੀਤਾ ਸੀ, ਸਤਿਕਾਰ ਤਾਂ ਹੋਇਆ, ਪਰ ਇੱਕ ਉਹਨੇ ਦੇਖਿਆ ਵੀ ਇੱਕ ਬੰਦਾ ਹੈ ਕੋਈ ਸਪੈਸ਼ਲ ਹੀ, ਉਹਦਾ ਬੜਾ ਸਤਿਕਾਰ ਹੁੰਦਾ ਪਿਆ। ਵਿਮਾਨ ਦੇ ਵਿੱਚ ਲੈ ਕੇ ਆਏ ਉਹਨੂੰ, ਸਾਧ ਸੰਗਤ ਵਿਮਾਨ 'ਚ ਲੈ ਕੇ ਆਏ, ਫੁੱਲਾਂ ਦੀ ਵਰਖਾ ਹੋ ਰਹੀ ਹੈ, ਬੜੇ ਹਾਰ ਪਾਏ, ਜੈ ਜੈਕਾਰਾਂ ਹੋ ਰਹੀਆਂ। ਉਹ ਫਕੀਰ ਸੋਚਦਾ ਵੀ ਨਾਮ ਤਾਂ ਮੈਂ ਵੀ ਜਪਿਆ, ਇਹਦਾ ਬੜਾ ਸਤਿਕਾਰ ਹੁੰਦਾ ਪਿਆ। ਧਿਆਨ ਦੇਣ ਵਾਲੀ ਗੱਲ ਆ, ਥੋੜ੍ਹਾ ਆਪਾਂ 5-10 ਮਿੰਟ 'ਚ ਹੀ ਸਮਾਪਤੀ ਕਰਦੇ ਹਾਂ। ਕੋਈ ਕਥਾ ਹੁੰਦੀ ਹੈ, ਉਹਦਾ ਕੁਛ ਨਾ ਕੁਛ ਤੱਤ ਨਿਕਲਦਾ, ਕੇਂਦਰੀ ਭਾਵ ਹੁੰਦਾ ਕੋਈ ਆਪਣੀ ਜ਼ਿੰਦਗੀ 'ਚ ਕੁਛ ਨਾ ਕੁਛ ਮਤਲਬ ਹੁੰਦਾ ਇਹਨਾਂ ਕਥਾ ਕਹਾਣੀਆਂ ਦਾ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜੇ ਆਪਾਂ ਮੂਲ ਮੰਤਰ ਕਰਾਂਗੇ ਨਾ ਤਾਂ ਬੱਚਿਆਂ ਨੂੰ ਕਹਿਣ ਦੀ ਲੋੜ ਨਹੀਂ ਪੈਣੀ, ਉਹਨਾਂ ਨੇ ਆਪੇ ਕਰੀ ਜਾਣਾ। ਜੇ ਆਪਾਂ ਨਿਤਨੇਮ ਕਰਾਂਗੇ ਬੱਚੇ ਵੀ ਕਰਨਗੇ, ਜੇ ਆਪਾਂ ਨਹੀਂ ਨਾ ਕਰਦੇ ਉਹਨਾਂ ਨੇ ਵੀ ਨਹੀਂ ਕਰਨਾ। ਇਹ ਧਿਆਨ ਦੇਣਾ, ਇਹ ਘਰ ਤੋਂ ਹੀ ਕੰਮ ਸ਼ੁਰੂ ਹੁੰਦਾ ਸਾਰਾ। ਬੱਚਿਆਂ ਨੂੰ ਵੀ ਸਤਸੰਗ ਵਿੱਚ ਲਿਆਇਆ ਕਰੋ। ਹੁਣ ਉਹ ਫਕੀਰ ਕਹਿੰਦਾ ਵੀ ਬੜਾ ਸਤਿਕਾਰ ਹੋ ਰਿਹਾ ਇਹਦਾ, ਇਹਨੇ ਐਸਾ ਕਿਹੜਾ ਕੰਮ ਕਰ ਲਿਆ, ਨਾਮ ਤਾਂ ਆਪਾਂ ਵੀ ਜਪਿਆ, ਰੱਬ ਦੇ ਘਰ ਨੂੰ ਤੁਰੇ ਹੋਏ ਆ ਦੁਨੀਆਂਦਾਰੀ ਛੱਡ ਕੇ, ਇਹਦਾ ਬੜਾ ਸਤਿਕਾਰ, ਇਹਨੂੰ ਪੁੱਛੀਏ ਤਾਂ ਸਹੀ। ਜਦੋਂ ਸੋਹਣੇ ਆਸਣ ਤੇ ਬਿਠਾ ਕੇ ਉਹਨੂੰ ਸੋਹਣਾ ਸੋਹਣਾ ਪ੍ਰਸ਼ਾਦਾ ਮਿਲ ਰਿਹਾ, ਬੜਾ ਖਾਣ ਪੀਣ ਨੂੰ, ਤਾਂ ਜਾ ਕੇ ਫਕੀਰ ਜੀ ਉਹਨੂੰ ਕਹਿੰਦੇ ਸਵਰਗਾਂ ਦੇ ਵਿੱਚ, ਕਹਿੰਦੇ ਵੀ ਕੋਈ ਅੱਛਾ ਹੀ ਕੰਮ ਕੀਤਾ, ਚੰਗੇ ਸੰਤ ਮਹਾਤਮਾ ਲੱਗਦੇ ਹੋ, ਨਾਮ ਜਪਿਆ ਜਿਹੜਾ ਇੰਨਾ ਤੁਹਾਡਾ ਸਤਿਕਾਰ ਹੋ ਰਿਹਾ। ਅੱਗੇ ਜਿਹੜਾ ਸੂਖਸ਼ਮ ਸਰੀਰ ਸੀ ਉਹ ਰੂਹ ਹੱਸ ਪਈ। ਉਹ ਕਹਿੰਦਾ ਮੈਂ ਕੋਈ ਸੰਤ ਮਹਾਤਮਾ ਨਹੀਂ, ਕੋਈ ਅੱਛਾ ਕਰਮ ਵੀ ਨਹੀਂ ਕੀਤਾ, ਮੈਂ ਤਾਂ ਸ਼ੇਰ ਸੀ, ਮੈਂ ਤਾਂ ਜਾਨਵਰਾਂ ਨੂੰ ਖਾਇਆ ਕਰਦਾ ਸੀ, ਸ਼ੇਰ ਦਾ ਜਨਮ ਸੀ। ਫਕੀਰ ਕਹਿੰਦਾ ਸ਼ੇਰ ਦਾ ਜਨਮ ਸੀ ਤੇਰਾ, ਬੜਾ ਸਤਿਕਾਰ ਹੋ ਰਿਹਾ, ਐਸਾ ਕਿਹੜਾ ਕਰਮ ਕੀਤਾ ਤੂੰ? ਉਹ ਕਹਿੰਦਾ ਜਦੋਂ ਮੈਂ ਮਾਤ ਲੋਕ ਤੇ ਸੀ ਤਾਂ ਉਦੋਂ ਮੈਂ ਸ਼ੇਰ ਸੀ, ਇੱਕ ਸਮਾਂ ਐਸਾ ਆਇਆ, ਮੈਂ ਕਿਤੇ ਜੰਗਲ ਵਿੱਚ ਚਲਿਆ ਗਿਆ, ਮੇਰੀ ਗੁਫਾ ਦੇ ਵਿੱਚ ਸਾਧੂ ਸੰਤ ਮਹਾਤਮਾ ਨੇ ਆ ਕੇ ਡੇਰਾ ਲਾਇਆ। ਉਹਨਾਂ ਨੂੰ ਨਹੀਂ ਸੀ ਪਤਾ ਵੀ ਸ਼ੇਰ ਦੀ ਗੁਫਾ ਇਹ। ਕਿਉਂ? ਮੀਂਹ ਹਨੇਰੀ ਬਹੁਤ ਆ ਗਿਆ, ਗੜੇ ਪੈਣ ਲੱਗ ਪਏ। ਉਹਨਾਂ ਨੇ ਆਸਰਾ ਲਿਆ ਗੁਫਾ ਦਾ। ਜਦੋਂ ਮੈਂ ਗੁਫਾ ਦੇ ਕੋਲ ਆਇਆ, ਮੈਂ ਉਹਨਾਂ ਦੇ ਦਰਸ਼ਨ ਕੀਤੇ, ਮੇਰਾ ਮਨ ਸ਼ੁੱਧ ਹੋ ਗਿਆ। ਸ਼ੇਰ ਕਹਿੰਦਾ ਜਦੋਂ ਮੈਂ ਮਹਾਂਪੁਰਖਾਂ ਦੇ, ਉਹਨਾਂ ਦੇ ਸੰਤ ਮਹਾਤਮਾ ਦੇ ਬੜੇ ਕੋਈ ਨਾਮ ਜਪਣ ਵਾਲੀਆਂ ਰੂਹਾਂ ਸੀ ਉਹ, ਜਿਨ੍ਹਾਂ ਦੇ ਦਰਸ਼ਨ ਕਰਕੇ ਹੀ ਮੇਰਾ ਮਨ ਸ਼ੁੱਧ ਹੋ ਗਿਆ। ਕਈ ਐਸੇ ਸੰਤ ਮਹਾਤਮਾ ਹੁੰਦੇ ਜਿਨ੍ਹਾਂ ਨੇ ਬਹੁਤ ਨਾਮ ਜਪਿਆ ਹੁੰਦਾ, ਜੇ ਆਪਾਂ ਉਹਨਾਂ ਦੇ ਨੇੜੇ ਵੀ ਬਹਿ ਜਾਈਏ ਨਾ, ਉਹਨਾਂ ਦੀ ਪੋਜ਼ਿਟਿਵ ਐਨਰਜੀ ਆਪਣੇ ਤੱਕ ਪਹੁੰਚਦੀ ਹੈ। ਇੰਨੀ ਮੁਸ਼ੱਕਤ ਕਰਨ ਦੀ ਲੋੜ ਨਹੀਂ ਪੈਂਦੀ। ਜੇ ਤੁਸੀਂ ਉਹਨਾਂ ਦੇ ਨੇੜੇ ਵੀ ਬੈਠੋਗੇ ਨਾ, ਤਾਂ ਵੀ ਤੁਹਾਨੂੰ ਫਾਇਦਾ ਮਿਲਣਾ। ਜਿਹੜੇ ਭਜਨ ਕਰਦੇ ਅੱਠੇ ਪਹਿਰ। ਉਹ ਸ਼ੇਰ ਕਹਿੰਦਾ ਜਦੋਂ ਮੈਂ ਦਰਸ਼ਨ ਕੀਤੇ ਉਹਨਾਂ ਦੇ, ਮਨ ਸ਼ੁੱਧ ਹੋ ਗਿਆ, ਚੰਗੇ ਮਾੜੇ ਦੀ ਪਛਾਣ ਹੋ ਗਈ। ਮਨ 'ਚ ਸੋਚਿਆ, ਮਨਾ ਜੇ ਇਹਨਾਂ ਦੇ ਨੇੜੇ ਗਏ ਇਹਨਾਂ ਨੇ ਡਰ ਜਾਣਾ, ਕੋਈ ਗੱਲ ਨਹੀਂ, ਅੱਜ ਇਹ ਆਰਾਮ ਕਰ ਲੈਣ, ਆਪਾਂ ਬਾਹਰ ਹੀ ਰਹਿੰਦੇ ਹਾਂ ਗੁਫਾ ਤੋਂ। ਗੜੇ ਪੈਣ ਲੱਗ ਪਏ, ਸਿਰ ਦੇ ਵਿੱਚ ਗੜੇ ਪਏ, ਮੇਰਾ ਸਰੀਰ ਛੁੱਟ ਗਿਆ, ਮੇਰੀ ਮੌਤ ਹੋ ਗਈ। ਉਸੇ ਵੇਲੇ ਬਬਾਨ ਆ ਗਿਆ, ਆ ਮੈਨੂੰ ਬਬਾਨ ਹੁਣੇ ਲੈ ਕੇ ਆਏ ਨੇ ਅੱਜ। ਸਿਰਫ ਥੋੜੇ ਸਮੇਂ ਵਾਸਤੇ, ਇੱਕ ਘੜੀ, 24 ਮਿੰਟਾਂ ਦੀ ਇੱਕ ਘੜੀ ਹੁੰਦੀ ਹੈ। ਉਹ ਸ਼ੇਰ ਕਹਿੰਦਾ ਇੱਕ ਘੜੀ ਵਾਸਤੇ ਜਿੱਥੇ ਮੈਂ ਰਹਿੰਦਾ ਸੀ, ਮੇਰੀ ਗੁਫਾ ਸੀ, ਉੱਥੇ ਮੈਂ ਸੰਤ ਮਹਾਤਮਾ ਨੂੰ ਕਿਹਾ ਵੀ ਇੱਥੇ ਉਹਨਾਂ ਨੇ ਬਸੇਰਾ ਕੀਤਾ, ਉਹਨਾਂ ਨੇ ਬਸੇਰਾ ਕੀਤਾ ਤੇ ਮੈਂ ਗੁਫਾ 'ਚ ਨਹੀਂ ਗਿਆ, ਆਪਣੀ ਗੁਫਾ ਮੈਂ ਉਹਨਾਂ ਨੂੰ ਦੇ ਦਿੱਤੀ ਇੱਕ ਘੜੀ ਵਾਸਤੇ। ਆਹ ਦੇਖ ਲਓ ਮੈਨੂੰ ਕਿੱਡਾ ਬੜਾ ਫਲ ਪ੍ਰਾਪਤ ਹੋਇਆ। ਗੁਰੂ ਤੇਗ ਬਹਾਦਰ ਮਹਾਰਾਜ ਨੇ ਉਹ ਫਕੀਰ ਨੂੰ ਗਿਆਨ ਕਰਾਉਣਾ ਸੀ ਸਾਧ ਸੰਗਤ। ਜਦੋਂ ਫਕੀਰ ਦੀ ਅੱਖ ਖੁੱਲੀ ਤਾਂ ਸ਼ਾਮ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਫਕੀਰ ਨੇ ਮੱਥਾ ਟੇਕਿਆ। ਗੁਰੂ ਸਾਹਿਬ ਕਹਿੰਦੇ, ਫਕੀਰ ਜੀ, ਦਿਨ ਵਿੱਚ ਤੁਸੀਂ ਕੋਈ ਸਵਾਲ ਕਰਦੇ ਸੀ। ਫਕੀਰ ਨੇ ਹੱਥ ਜੋੜ ਲਏ, ਮਹਾਰਾਜ ਆਪ ਜੀ ਦੀ ਕਿਰਪਾ ਨਾਲ ਮੈਨੂੰ ਜਵਾਬ ਮਿਲ ਗਿਆ। ਜਦੋਂ ਇੱਕ ਸ਼ੇਰ ਆਪਣੀ ਗੁਫਾ ਸੰਤ ਮਹਾਤਮਾ ਨੂੰ ਦੇ ਸਕਦਾ ਤੇ ਉਹਨੂੰ ਐਡਾ ਬੜਾ ਫਲ ਮਿਲਦਾ, ਆਪ ਜੀ ਤਾਂ ਇਮਾਰਤਾਂ ਬਣਾ ਰਹੇ ਹੋ ਸੰਗਤਾਂ ਲਈ, ਜਿਨ੍ਹਾਂ ਨੇ ਇੱਥੇ ਆ ਕੇ ਰਹਿਣਾ, ਜਿਨ੍ਹਾਂ ਨੇ ਵਿਸ਼ਰਾਮ ਕਰਨਾ, ਜਿਨ੍ਹਾਂ ਨੇ ਲੰਗਰ ਛਕਣਾ, ਮਹਾਰਾਜ ਕਿੱਡਾ ਬੜਾ ਫਲ ਆ ਇਹ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।